ਦੇਖੋ ਪਹਿਲੀ ਗੱਲ ਤੇ ਹੀ ਆ ਜਦੋਂ ਇੱਕ ਪੰਜਾਬ ਦੇ ਕਿਸੇ ਵੀ ਪੰਜਾਬ ਦੇ ਮੈਂ ਸਮਝਦਾ ਮੇਰੇ ਜਗ੍ਹਾ ਕੋਈ ਵੀ ਹੁੰਦਾ ਜਦੋਂ ਪੰਜਾਬ ਦੇ ਕਿਸੇ ਮੌਕਾ ਮਿਲਿਆ ਇਹ ਰੇਲਵੇ ਦੇ ਮੰਤਰੀ ਬਣਾਉਣ ਦਾ ਉਹਦਾ ਫਰਜ਼ ਹੀ ਆ ਉਹਦੀ ਡਿਊਟੀ ਹੀ ਆ ਉਹਨੇ ਕਰਨਾ ਹੀ ਆ ਤੇ ਇਸ ਕਰਕੇ ਮੇਰਾ ਹਮੇਸ਼ਾ ਹੀ ਬਹੁਤ ਚੀਜ਼ਾਂ ਐ ਜਿਹੜੀਆਂ ਸਾਹਮਣੇ ਆਉਣਗੀਆਂ ਕਿਉਂਕਿ ਕਰਦੇ ਟਾਈਮ ਲੱਗ ਜਾਂਦਾ ਜਿਹੜੀਆਂ ਫਾਈਲਾਂ ਇੰਨੀਆਂ ਚੜਦੀਆਂ ਬਿਗੜੀਆਂ ਪਈਆਂ ਪਰ ਹੁਣ ਇਹਦੇ ਵਿੱਚ ਕੋਈ ਵੀ ਕਿਸੇ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ ਇਹਦਾ ਕਿਸੇ ਹੋਰ ਕੋਈ ਇਹਦਾ ਮਤਲਬ ਨਾ ਕੱਢਿਆ ਜਾਵੇ ਮੈਂ ਸਭ ਨੂੰ ਬੇਨਤੀ ਅਸੀਂ ਕਈ ਚਿਰ ਦਾ ਇਹ ਪ੍ਰੋਗਰਾਮ ਬਣਾ ਰਹੇ ਸੀ ਵੀ ਸਾਰੇ ਇਹਦੇ ਵਿੱਚ ਸ਼ਾਮਲ ਹੋਣ ਕਿਉਂਕਿ ਜਿਹੜੇ ਧਾਰਮਿਕ ਗੱਲਾਂ ਜਿਹੜੀਆਂ ਗੁਰਦੁਆਰਾ ਸਬਾਨਾਂ ਦੀਆਂ ਗੱਲਾਂ ਐ ਉਹ ਕਿਵੇਂ ਰੇਲਵੇ ਦਾ ਰੂਟ ਮਨਾਉਣਾ ਕਿਵੇਂ ਕਰਨਾ ਉਹ ਮੈਂ ਤੋਂ ਵੱਧ ਉਹ ਐਸਜੀਪੀਸੀ ਜਾਣਦੀ ਆ ਮੈਂ ਧੰਨਵਾਦੀ ਆ ਤਾਮੀ ਸਾਹਿਬ ਦਾ ਖਾਸ ਤੌਰ ਤੇ ਉਹ ਸਾਡੇ ਹਰਿਆਣਾ ਕਮੇਟੀ ਛਿੰਦਾ ਸਾਹਿਬ ਜਾਣਦੇ ਆ ਹਰਿਆਣੇ ਦੇ ਸਿਕਾਂਦੇਬਾਰੇ ਵੀ ਕੀ ਕੀ ਲੋੜ ਆ ਇਸੇ ਤਰੀਕੇ ਨਾਲ ਸਿਰਸਾ ਸਾਹਿਬ ਉਹ ਸ਼ਾਮਲ ਹੋਏ ਦਿੱਲੀ ਤੇ ਇਸੇ ਤਰੀਕੇ ਨਾਲ ਸਾਡੇ ਸੋਹੀ ਸਾਹਿਬ ਨੇ ਉਹ ਸ਼ਾਮਲ ਹੋਏ ਪਟਨਾ ਸਾਹਿਬ ਤੋਂ ਇਸੇ ਤਰੀਕੇ ਨਾਲ ਸਾਡੇ ਬੋਬੀ ਜੀ ਸਤਕਾਰਯੋਗ ਸਾਡੇ ਉਹ ਸ਼ਾਮਲ ਹੋਏ ਗਦੇੜ ਸਾਹਿਬ ਤੋਂ ਇਸੇ ਤਰੀਕੇ ਨਾਲ ਸਾਡੇ ਸਾਨੀ ਸਾਹਿਬ ਤੇ ਸਭ ਦੇ ਬਾਬਾ ਬੋਰਡ ਤਰਲੋਚਨ ਜੀ ਸਾਡੇ ਬਹੁਤ ਹੀ ਸੀਨੀਅਰ ਤੇ ਆਪਣਾ ਖਾਸ ਤੌਰ ਤੇ ਜਿਹੜਾ ਸਾਡੇ ਸ਼ੀਨਾ ਸਾਹਿਬ ਐਮ ਐਲ ਏ ਸਾਹਿਬ ਉਹ ਉਹਨਾਂ ਨੇ ਵੀ ਆਪਣੇ ਨਮینده ਭੇਜੇ ਇਹ ਸ਼ੁਰੂਆਤ ਬਹੁਤ ਵਧੀਆ ਹੋਈ ਆ ਸਾਰਿਆਂ ਨੇ ਆਪਣਾ ਜਿਹੜਾ ਅੱਜ ਰੋਲ ਅਦਾ ਕੀਤਾ ਜੋ ਆਪਣੀ ਜ਼ਿੰਮੇਵਾਰੀ ਹੈ ਉਹਨੂੰ ਅਦਾ ਕਰਨ ਲਈ ਪਹਿਲੀ ਗੱਲ ਵੀ ਕਿਵੇਂ ਸਾਰੇ ਤਖਤ ਸਭ ਨੂੰ ਜੋੜਨਾ ਹੈ ਉਹ ਟਾਈਮਿੰਗ ਟ੍ਰੇਨ ਦੀ ਕੀ ਹੋਣੀ ਚਾਹੀਦੀ ਹੈ ਉਹ ਸਹੂਲਤਾਂ ਕੀ ਹੋਣੇ ਚਾਹੀਦੀਆਂ ਨਵੀਆਂ ਟ੍ਰੇਨਾਂ ਕਿੱਥੇ ਕਿੱਥੇ ਜਾਣੀਆਂ ਚਾਹੀਦੀਆਂ ਇਹ ਬਹੁਤ ਜਗ੍ਹਾ ਹੈ ਜਿੱਥੇ ਸਾਡੇ ਇਸ ਵੇਲੇ ਸਿੱਖ ਸੰਗਤ ਜਾਂ ਪੋਪੂਲੇਸ਼ਨ ਆਬਾਦੀ ਕਹਿ ਲਓ ਉਹ ਬਹੁਤ ਵੱਧ ਚੁੱਕੀ ਹੈ ਉਹ ਚਾਹੇ ਤਰਾਈ ਦਾ ਏਰੀਆ ਏ ਚਾਹੇ ਹੋਰ ਸੂਬੇ ਆ ਉਥੋਂ ਨਮੀਆਂ ਟ੍ਰੇਨਾਂ ਚਲਾ ਕੇ ਤੱਕ ਸਾਹਮਣਾ ਕਿਵੇਂ ਜੋੜਨਾ ਏ ਤੇ ਸਭ ਤੋਂ ਵੱਡੀ ਗੱਲ ਵੀ ਜਿਹੜਾ ਗੁਰੂ ਮਹਾਰਾਜ ਜੀ ਦਾ 350 ਸਾਲਾ ਗੁਰੂ ਮਹਾਰਾਜ ਤੇਜ ਜਿਹੜਾ 350 ਸਾਲਾ ਸ਼ਹੀਦੀ ਦਿਵਸ ਜਿਨ੍ਹਾਂ ਦੇ ਸਭ ਤੋਂ ਵੱਡੀ ਕੁਰਬਾਨੀ ਸਾਡੇ ਗੁਰੂ ਤੇਗ ਬਹਾਦਰ ਜੀ ਦੀ ਉਹਨਾਂ ਦੇ ਆਪ ਦੀ ਉਹਨਾਂ ਦੇ ਪਰਵਾਰ ਦੀ ਸੇਵਾਵਾਂ ਦੀ ਮਤਲਬ ਐਡੀ ਬੜੀ ਗਾਥਾ ਐ ਐਡੀ ਬੜੀ ਕੁਰਬਾਨੀ ਆ ਉਹਦਾ ਕੋਈ ਮੁਕਾਬਲਾ ਹੀ ਨਹੀਂਗਾ ਤੇ ਖਾਸ ਤੌਰ ਤੇ ਨਰਿੰਦਰ ਮੋਦੀ ਜੀ ਨੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਤੇ ਉਹਨਾਂ ਨੇ ਲਾਲ ਕਿਲੇ ਤੋਂ ਇੱਕ ਅਰਮਾਨ ਕੀਤਾ ਇੱਕ ਅਦਾਜ਼ ਕੀਤਾ ਵੀ ਕੋਈ ਵੀ ਕਿਸੇ ਮੈਕਮੇ ਵੱਲੋਂ ਕੋਈ ਕਮੀ ਨਹੀਂ ਰਹਿਣੀ ਚਾਹੀਦੀ ਤੇ ਉਸੇ ਲੜੀ 'ਚ ਆ ਦਿਨਾਂ ਦੇ ਵਿੱਚ ਉਹਨਾਂ ਦੇ ਨੌ ਤੇ ਉਹਨਾਂ ਦਾ ਕਿਉਂਕਿ ਟ੍ਰੇਨ ਆ ਜਿਹੜੀ ਉਹ ਸਾਰੇ ਦੇਸ਼ 'ਚ ਘੁੰਮਦੀ ਆ ਤੇ ਜੇ ਕੀ ਕੋ ਟ੍ਰੇਨ ਦਾ ਨੌ ਦਿੱਤਾ ਜਾਵੇ ਕੀ ਉਹਨਾਂ ਦੇ ਉਹਨਾਂ ਦੇ ਸ਼ਬਦ ਨੇ ਲਿਖੇ ਜਾਣ ਜਿਹੜੇ ਸਾਰੇ ਦੇਸ਼ ਦੇ ਵਿੱਚ ਦੁਨੀਆ ਦੇ ਵਿੱਚ ਉਹਨਾਂ ਦਾ ਮੈਸੇਜ ਜਾਵੇ ਉਹ ਬਹੁਤ ਜ਼ਰੂਰੀ ਆ ਨਾ ਅੱਜ ਕਈ ਕਿਤਾਬਾਂ ਕਈ ਹਿਸਟਰੀ ਚ ਔਰੰਗਜ਼ੇਬ ਦੀ ਗੱਲ ਆਉਂਦੀ ਆ ਬਾਬਰ ਦੀ ਗੱਲ ਆਉਂਦੀ ਆ ਤੇ ਅਸੀਂ ਆਪਣੇ ਗੁਰੂਆਂ ਦੀ ਗੱਲ ਕਦ ਕਰਾਂਗੇ ਇਹੀ ਮੌਕਾ ਨਾ ਜੇ ਹੁਣ ਮੈਂ ਇੱਥੇ ਬੈਠਾ ਉਹ ਗੱਲ ਨਾ ਹੋਵੇ ਤਾਂ ਫਿਰ ਬਣਾਉਣਾ ਮੈਨੂੰ ਕਦੇ ਲਈ ਸੀ ਜੇ ਮੇਰਾ ਫਾਇਦਾ ਕੀ ਇਸ ਕਰਕੇ ਕੀ ਲੰਗਰ ਦੀ ਸੁਵਿਧਾ ਹੋਵੇ ਕੀ ਉਹ ਟ੍ਰੇਨ ਜਿਹੜੀ ਚੱਲੇ ਉਹਦੇ ਵਿੱਚ ਹਰ ਚੀਜ਼ ਦਿਖਾਈ ਜਾਵੇ ਰੇਲਵੇ ਸਟੇਸ਼ਨਾਂ ਤੇ ਜਦੋਂ ਸਾਡਾ ਸ਼ਹਿਬਜ਼ਾਦੇਆਂ ਦਾ ਦਿਹਾੜਾ ਸੀ ਉਸ ਵੇਲੇ ਮੋਦੀ ਸਾਹਿਬ ਨੇ ਹਿੰਦੁਸਤਾਨ ਦੀ ਭਾਰਤ ਦੀ ਸਰਕਾਰ ਨੇ ਹਰ ਸਟੇਸ਼ਨ ਤੇ ਉਹਨਾਂ ਦੀਆਂ ਤਸਵੀਰਾਂ ਲਾਈਆਂ ਸੀ ਹੁਣ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਦਿਹਾੜੇ ਤੇ ਜਦੋਂ ਉਹਨਾਂ ਦੀ ਸ਼ਹਾਦਤ ਹੋਈ ਉਹਦੇ ਬਾਰੇ ਹਰ ਸਟੇਸ਼ਨ ਤੇ ਰੇਲਵੇ ਤੇ ਰੈ ਲਈ ਵੀ ਕਿਸ ਕਿਸ ਤੇ ਰੱਖ ਕੇ ਨਿਯੰਤਰਣ ਪ੍ਰਬੰਧ ਕੀਤੇ ਜਾਣ ਕਿਹੜੀ ਕਿਹੜੀ ਪਾਸ਼ਾ ਚ ਕੀਤੇ ਜਾਣ ਸਪੈਸ਼ਲ ਟ੍ਰੇਨਾਂ ਚਲਾਈਆਂ ਜਾਣ ਜਿਦੇ ਵਿੱਚ ਉਹ ਤਾਂ ਚ ਡਾਕੂਮੈਂਟਰੀ ਉਹਨਾਂ ਦੀ ਚੱਲੇ ਜੋ ਗਾਈਡਲਾਈਨ ਦੇਣਗੇ ਕਿਉਂਕਿ ਬਹੁਤ ਐਹਜ਼ੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਨਾ ਹੋਣ ਜਿਦੇ ਕਰਕੇ ਕਈ ਵਾਰ ਬੇਅਦਬੀ ਵਾਲੀ ਗੱਲ ਆ ਜਿਹੜੀ ਉਹ ਕਿਤੇ ਵੀ ਮੌਕਾ ਨਾ ਮਿਲੇ ਉਹ ਸਾਰੇ ਜਥੇਬੰਦੀਆਂ ਨੇ ਇਹ ਗੱਲ ਕੀਤੀ ਆ ਤੇ ਇਹ ਬਹੁਤ ਵਧੀਆ ਰੋਡਮੈਪ ਜਿਹੜਾ ਤਿਆਰ ਹੋ ਰਿਹਾ ਏ ਤੇ ਉਹਦੇ ਲਈ ਪਟਨਾ ਸਾਹਿਬ ਸਟੇਸ਼ਨ ਤੇ ਬੜੀਆਂ ਅੱਜ ਗੱਲਾਂ ਆਈਆਂ ਵੀ ਉੱਥੇ ਆ ਚੀਜ਼ਾਂ ਦੀ ਕਮੀ ਆ ਜੀ ਇਸੇ ਤਰੀਕੇ ਨਾਲ ਨਦੀਰ ਸਾਹਿਬ ਦੀ ਗੱਲ ਆਈ ਵੀ ਉੱਥੇ ਜਿਹੜੀਆਂ ਟ੍ਰੇਨਾਂ ਜਾਂਦੀਆਂ ਕਈ ਘੰਟੇ ਪਿੱਛੇ ਖੜ ਜਾਂਦੀਆਂ ਉਹਨਾਂ ਨੂੰ ਇੱਕ ਨੰਬਰ ਸਟੇਸ਼ਨ ਨਹੀਂ ਮਿਲਦਾ ਕਿਸ ਤਰੀਕੇ ਨਾਲ ਸ਼੍ਰੀ ਅਮਰਸਰ ਸਾਹਿਬ ਦੇ ਵਿੱਚ ਜਿਹੜਾ ਨਵਾਂ ਸਟੇਸ਼ਨ ਬਣਾਉਣਾ ਉਹਦੇ ਬਾਰੇ ਗੱਲ ਹੋਈ ਦੂਜਾ ਹਰਿਆਣਾ ਵਾਲਿਆਂ ਨੇ ਆਪਣੀ ਗੱਲ ਰੱਖੀ ਵੀ ਕੁਰੂਖhetra ਦੇ ਵਿੱਚ ਸਾਡੇ ਦਸਾਂ ਚੋਂ ਨੌ ਗੁਰੂਆਂ ਦੇ ਪੈਰ ਪਏ ਨੇ ਕੁਰੂਖhetra ਦੀ ਧਰਤੀ ਤੇ ਉਨਥੇ ਗੱਲ ਹੋਈ ਵੀ ਉੱਥੇ ਕਿਵੇਂ ਟ੍ਰੇਨ ਕਿੰਨੀਆਂ ਰੁਕਣੀਆਂ ਚਾਹੀਦੀਆਂ ਕਿਵੇਂ ਚਲਾਉਣੀਆਂ ਚਾਹੀਦੀਆਂ ਦਿੱਲੀ ਵਾਲੇ ਕੀ ਸੇਵਾ ਦੇਣਗੇ ਜੇ ਕੋਈ NRI ਉਹਨਾਂ ਲਈ ਲੱਗ ਕਿਵੇਂ ਪ੍ਰਬੰਧ ਕਰਨੇ ਆ ਉਹਨਾਂ ਲਈ ਕਿਹ ਹੈ ਜੀ ਟ੍ਰੇਨ ਟੂਰਿਜ਼ਮ ਤਰ੍ਹਾਂ ਦੀ ਹੋਵੇ ਇਸ ਹਰਿਆ ਗੱਲਾਂ ਅੱਜ ਹੋਈਆਂ ਏ ਤੇ ਤੁਸੀਂ ਦੇਖੋਗੇ ਆਉਣ ਵਾਲੇ ਨਵੰਬਰ ਤੋਂ ਪਹਿਲਾਂ ਪਹਿਲਾਂ ਇਹ ਸਾਰੀਆਂ ਤਿਆਰੀਆਂ ਆ ਜਿਹੜੀਆਂ ਜੋ ਉਹ ਆਪਣੇ ਵੱਲੋਂ ਮੈਮੋਰੰਡਮ ਵੀ ਦੇਖੇਗੇ ਤੇ ਕੱਲੀ-ਕੱਲੀ ਗੱਲ ਉਹਨਾਂ ਦੀ ਲਿਖੀ ਗਈ ਤੇ ਸਾਰਾ ਚੇਅਰਮੈਨ ਸਾਹਿਬ ਤੇ ਸਾਰੇ ਮੈਂਬਰ ਸਾਰਾ ਬੋਰਡ ਆ ਬੈਠਾ ਸੀ ਪਹਿਲੀ ਵਾਰ ਤੇ ਸਭ ਨੇ ਇਹ ਖੁਸ਼ੀ ਬਰਕਟਾਈ ਵੀ ਇਹ ਪਹਿਲਾ ਮੌਕਾ ਏ ਜਦੋਂ ਸੀ ਆਪਣੀਆਂ ਗੱਲਾਂ ਇਸ ਤਰੀਕੇ ਨਾਲ ਆਪਣੇ ਇਤਿਹਾਸ ਬਾਰੇ ਆਪਣੇ ਗੁਰੂਆਂ ਬਾਰੇ ਆਪਣੀ ਸਿੱਖੀ ਬਾਰੇ ਇਹ ਦੱਸ ਕਿ ਅਸੀਂ ਸਾਰਾ ਇੱਕ ਸਨੇਹਾ ਹੈ ਇਹ ਸਾਰੇ ਦੇਸ਼ ਚ ਪਜਾਵਾਂਗੇ ਮੈਂ ਫੇਰੇ ਕਹਣਾ ਇੱਥੇ ਕੋਈ ਪਾਰਟੀ ਦੀ ਗੱਲ ਨਹੀਂ ਕੀ ਇੱਥੇ ਕੋਈ ਗੱਲ ਨਹੀਂ ਇੱਥੇ ਸਰਕਾਰ ਦੀ ਗੱਲ ਹੈ ਗਵਰਨਮੈਂਟ ਆ ਗਵਰਨਮੈਂਟ ਦਾ ਫਰਜ ਆ ਤੇ ਉਹ ਫਰਜ ਆ ਜਿਹੜਾ ਨਰਿੰਦਰ ਮੋਦੀ ਜੀ ਦੀ ਸਰਕਾਰ ਬੜੀ ਚੰਗੀ ਤਰ੍ਹਾਂ ਨਿਭਾਉਂਦੀ ਆ ਤੇ ਉਸ ਕੜੀ ਦੇ ਵਿੱਚ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਬਹੁਤ ਹੀ ਮੈਂ ਸਭ ਦਾ ਧੰਨਵਾਦ ਕਰਨਾ ਤੁਹਾਡੇ ਰਹੀ ਵੀ ਬਈ ਸਭ ਸਭ ਚੀਜ਼ਾਂ ਆਪਣੀਆਂ ਪਿੱਛੇ ਛੱਡ ਕੇ ਗੁਰੂ ਦੇ ਨਾਂ ਤੇ ਇਹ ਅੱਜ ਸਾਰੇ ਸਿੱਖੀ ਦੇ ਨਾਂ ਤੇ ਇਕੱਠੇ ਹੋ ਕੇ ਇਹ ਚੀਜ਼ਾਂ ਦੇ